ਤਰੀਕ ਹੋ ਗਈ ਜੀ ਅੱਜ 22। ਜੇ ਕਿਸੇ ਆਪਣੇ ਭਰਾ ਨੂੰ DAP ਦੀ ਲੋੜ ਹੈ ਜੀ, ਨੰਬਰ ਬੋਲਦੇ ਹਾਂ, ਗੱਲ ਕਰਕੇ ਅਗਲਾ। ਸਾਰੇ ਹੀ ਭਰਾਵਾਂ ਨੂੰ ਜੀ ਪਿਆਰ ਭਰੀ ਸਤਿ ਸ੍ਰੀ ਅਕਾਲ। ਸਵਾਗਤ ਹੈ ਜੀ ਨਵੇਂ ਬਲੌਗ 'ਚ। ਤਰੀਕ ਹੋ ਗਈ ਜੀ ਅੱਜ 22 ਨਵੰਬਰ 2024। ਜੇ ਕਿਸੇ ਆਪਣੇ ਭਰਾ ਨੂੰ DAP ਦੀ ਲੋੜ ਹੈ ਜੀ, ਆਪਣੇ ਦੋ ਭਰਾਵਾਂ ਕੋਲ DAP ਬਚਿਆ ਪਿਆ। ਇੱਕ ਕੋਲ ਹੈਗੇ ਨੇ 10 ਥੈਲੇ ਤੇ ਇੱਕ ਕੋਲ ਹੈਗੇ ਨੇ 6 ਥੈਲੇ। ਜੇ ਕਿਸੇ ਆਪਣੇ ਭਰਾ ਨੂੰ ਲੋੜ ਆਈ, ਆਪਾਂ ਤੁਹਾਨੂੰ ਦੋਨੇ ਭਰਾਵਾਂ ਦਾ ਮੋਬਾਈਲ ਨੰਬਰ ਬੋਲਦੇ ਹਾਂ, ਗੱਲ ਕਰਕੇ ਅਗਲਾ ਲਿਜਾ ਸਕਦਾ ਹੈ। ਲਈ ਪਹਿਲਾ ਨੰਬਰ ਹੈਗਾ ਜੀ 88721 02878, 88721 02878। ਤੇ ਦੂਜੇ ਭਰਾ ਦਾ ਹੈਗਾ ਜੀ 98154 53 ਪੂਰਾ 700, 98154 53700। ਤੇ ਬਾਈ ਜੀ ਗੱਲ ਕਰ ਲਿਓ ਦੋਨੇ ਭਰਾਵਾਂ ਨਾਲ, ਜੇ ਕਿਸੇ ਆਪਣੇ ਭਰਾ ਨੂੰ ਲੋੜ ਆ ਤਾਂ ਲਿਜਾ ਸਕਦਾ ਅਗਲਾ, ਕਿਉਂਕਿ ਦੋਨੇ ਭਰਾਵਾਂ ਦੀ ਬਿਜਾਈ ਕੱਲ੍ਹ ਨਿਬੜ ਗਈ ਤੇ ਉਹ ਕਹਿੰਦੇ ਨੇ ਆਪਣੇ ਕੋਲ ਪਏ ਨੇ, ਜੇ ਕਿਸੇ ਆਪਣੇ ਭਰਾ ਨੂੰ ਚਾਹੀਦਾ ਆਪਾਂ ਜ਼ਰੂਰ ਦਵਾਂਗੇ। ਠੀਕ ਹੈ ਜੀ, ਦੋਨੇ ਭਰਾਵਾਂ ਨਾਲ ਕਰਕੇ ਗੱਲਬਾਤ ਆਪਣਾ ਲਿਜਾ ਸਕਦਾ ਜੇ ਕਿਸੇ ਵੀਰ ਨੂੰ ਲੋੜ ਆ। ਠੀਕ ਹੈ ਜੀ, ਤੇ ਆਪਣੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਵੀਡੀਓ ਨੂੰ ਕਰ ਦਿਓ ਸ਼ੇਅਰ। ਠੀਕ ਹੈ ਜੀ, ਮਿਲਦੇ ਹਾਂ ਅਗਲੀ ਵੀਡੀਓ 'ਚ।